ਇੱਕ ਵਾਰ ਜੀ ਆਹ ਵੀਡੀਓ ਦੇਖੋ, ਫਿਰ ਉਸ ਤੋਂ ਬਾਅਦ ਗੱਲ ਕਰਦੇ ਹਾਂ ਤੇ।
यहाँ का जितना इलीगल मस्जिद को हम लोग यहाँ से हटाएगा, पंजा खाना को हम लोग यहाँ से हटाएगा।
ये twenty fifth of November दो हज़ार पच्चीस को एक बंद कॉल डिक्लेयर कर रहा है।
तो आपको कल ई एस सी का तरफ जो कॉपी आया है, उससे हम लोग बिल्कुल सहमत नहीं है।
अगर इस मिट्टी का मालिक होते हुए हम लोग ये कॉज को सपोर्ट नहीं करता है तो कल को आप लोग को ये प्रॉब्लम को सहना होगा।
जनता भी अपना अपना राशन पानी को रेडी रखिए।
आप लोग ज्यादा से ज्यादा अपना व्हाट्सएप ग्रुप में शेयर कीजिए, फेसबुक में शेयर कीजिए।
हमारा मांग पूरा नहीं होगा, हमारा बंद कॉल जो है इनडिफिनिट जा सकता है हंड्रेड परसेंट।
और सारा दुनिया को देखने दो कि अरुणाचल में क्या चल रहा है।
आने अरुणाचल का बच्चा समझ।
मोहम्मद असलम ये बिहार से आया है, यहाँ में मस्जिद का काम कर रहा है। अभी ये बताया कि अल्लाह से कोई बड़ा नहीं है बोले, सबका भगवान मानने लायक नहीं है बोले। हाँ, अभी देखो आसाम में तो बर्बाद हो गया, घुसने का बहाना चाहिए ना। तो आप यहाँ में अभी बहुत लोग, आप लोग हम लोग ट्राइबल लड़की को भी शादी कर लिया ना, बहुत लोग मुसलमान लोग शादी भी कर लिया। अभी कल को बच्चा होगा वो लोग का, वो बच्चा लोग फिर अपना मामा भांजा ढूंढ के आएगा। हम लोग।
ਹਾਂਜੀ, ਦੇਖ ਲਈ ਵੀਡੀਓ। ਹੁਣ ਮੈਨੂੰ ਕੋਈ ਗੱਲ ਦੱਸੋ, ਉੱਤਰਾਂਚਲ ਵਾਲੇ ਕਹਿ ਰਹੇ ਭਾਈ ਅਸੀਂ ਇੱਥੇ ਬਾਹਰਲਾ ਬੰਦਾ ਨਹੀਂ ਵੜਨ ਦੇਣਾ, ਠੀਕ ਹੈ। ਉਹ ਇਹੀ ਕੰਮ ਹਿਮਾਚਲ ਵਾਲੇ ਨੇ ਕੀਤਾ, ਇਹੀ ਕੰਮ ਸਾਊਥ ਵਾਲੇ ਨੇ ਕੀਤਾ, ਇਹੀ ਕੰਮ ਹਿਮਾ- ਤੁਹਾਡੇ ਆਹ ਗੁਜਰਾਤ ਹੋ ਗਿਆ, ਠੀਕ ਹੈ, ਰਾਜਸਥਾਨ ਵਾਲੇ ਨੇ, ਕੋਈ ਬਾਹਰਲਾ ਬੰਦਾ ਨਹੀਂ ਅਸੀਂ ਵੜਨ ਦੇਣਾ ਕਿ ਭਾਈ ਜੇ ਬਾਹਰਲਾ ਬੰਦਾ ਆਊਗਾ ਉਹ ਆਪਣਾ ਗੰਦ ਕਲਚਰ ਵੀ ਲੈ ਕੇ ਆਊਗਾ, ਉਹ ਬੰਦੇ ਇੱਥੇ ਕਹਿਣਾ ਨੌਕਰੀਆਂ ਵੀ ਖੋਹਣਗੇ, ਰੁਜ਼ਗਾਰ ਵੀ ਖੋਹਣਗੇ, ਸਾਡੇ ਬੱਚੇ ਕਿੱਥੇ ਜਾਣਗੇ? ਹਰ ਸਰਕਾਰ ਇਸ ਚੀਜ਼ ਤੇ ਸਖਤ ਐਕਸ਼ਨ ਲੈ ਰਹੀ ਹੈ ਤੇ ਪੰਜਾਬ ਵਾਲੇ ਫਿਰ ਕਹਿੰਦੇ ਪੰਜਾਬ ਗੁਲਾਮ ਨਹੀਂ ਹੈ ਜੀ। ਪੰਜਾਬ ਵਿੱਚ ਕਿਹੜਾ ਗੁਲਾਮ ਹੈ? ਆਜ਼ਾਦੀ ਹੈ। ਇਹ ਭਈਏ ਲੋਕਲ ਬੰਦੇ ਨੂੰ ਕੰਮ ਨਹੀਂ ਕਰਨ ਦਿੰਦੇ, ਲੋਕਲ ਬੰਦੇ ਤੇ ਹਮਲੇ ਕਰਦੇ ਆ, ਨੌਕਰੀਆਂ ਇਹ ਦੱਬ ਰਹੇ ਆ। ਹੁਣ ਹਰਿਆਣਾ, ਹਿਮਾਚਲ, ਰਾਜਸਥਾਨ ਦੇ ਬੰਦੇ ਇੱਥੇ ਆ ਕੇ ਨੌਕਰੀਆਂ ਕਰ ਰਹੇ ਨੇ, ਤੁਸੀਂ ਜਾ ਕੇ ਨੌਕਰੀ ਲੈ ਕੇ ਦਿਖਾਓ ਉੱਥੇ। ਉੱਥੇ ਸਰਕਾਰਾਂ ਤੁਹਾਨੂੰ ਟਕੇ ਨਹੀਂ ਪੁੱਛਦੀਆਂ। ਤੁਸੀਂ ਚੱਕ ਕੇ ਇੱਥੇ ਧਰਮਸ਼ਾਲਾ ਬਣਾ ਰੱਖੀ, ਜਿਹੜਾ ਮਰਜ਼ੀ ਕੁੱਤਾ ਬਿੱਲਾ ਆਉਂਦਾ, ਚੋਰ ਉਚੱਕਾ, ਸੌ ਰੁਪਏ ਦੀ ਟਿਕਟ ਲਾ ਕੇ ਯੂਪੀ ਬਿਹਾਰ ਤੋਂ ਭੱਜਿਆ ਆਉਂਦਾ, ਇੱਥੇ ਆ ਕੇ ਮਕਾਨ ਲੈ ਕੇ ਤੁਹਾਡੀ ਨੌਕਰੀ ਤੇ ਦੱਬ ਲੈਂਦਾ। ਜੇ ਉਹਨਾਂ ਨੂੰ ਕਹੋ ਭਾਈ ਇਹਨੂੰ ਬਾਹਰ ਕੱਢੋ, ਫਿਰ ਕੀ ਕਹਿੰਦੇ? ਚੁਰਾਸੀ ਯਾਦ ਕਰਾ ਦੇਂਗੇ, ਹਮ ਪੰਜਾਬ ਉਜਾੜ ਦੇਂਗੇ। ਕਿਉਂ? ਅਸੀਂ ਚੂੜੀਆਂ ਪਾਈਆਂ, ਅਸੀਂ ਸਿੱਖ ਨਹੀਂ ਹੈਗੇ ਜਿਹੜੇ ਅਸੀਂ ਕਹਾਂਗੇ ਇਹਦੀ ਭੈਣ ਉਹਦੀ ਭੈਣ ਸਾਡੀ ਭੈਣ। ਬਾਈ ਜਿਹੋ ਜਿਹੀਆਂ ਸਾਡੀ ਧੀਆਂ ਨਾਲ ਕਰੋਗੇ ਉਹੀ ਜਵਾਬ ਤੁਹਾਨੂੰ ਦੇ ਦਾਂਗੇ। ਪਰ ਇੱਥੋਂ ਜੋ ਜੋ ਛੱਡ ਕੇ ਜਾਓਗੇ ਫਿਰ ਯਾਦ ਕਰੋਗੇ। ਸਾਲੇ ਮਾੜੀ ਜਿਹੀ ਗੱਲ ਪਾਕਿਸਤਾਨ ਨਾਲ ਹੋਈ, ਰਾਮੂ ਕਾ ਸਾਥੀ ਕਹਿ ਕੇ ਸਭ ਦੌੜ ਲਏ। ਤੁਸੀਂ ਸਾਲੇ ਸਾਨੂੰ ਯਾਦ ਕਰਾਉਂਗੇ ਹੈ? ਤੁਸੀਂ ਪੰਜਾਬੀਆਂ ਦੇ ਹਮਲੇ ਕਰੋਗੇ, ਪੀਣੇ ਮੂੰਹ ਤੋਂ ਦੇਣੀਆਂ ਅਫਗਾਨੀਆਂ ਨੂੰ ਭੈਣਾਂ ਤੇ ਪੰਗੇ ਲੈਣੇ ਤੁਸੀਂ ਪੰਜਾਬੀਆਂ ਨਾਲ। ਸਾਲੇ ਤੁਸੀਂ ਤਾਂ ਐਡੀ ਬੇਗੈਰਤ ਕੌਮ ਹੋ। ਤੁਹਾਡੇ ਮੈਨੂੰ ਦੱਸੋ ਕਿੰਨੇ ਮੰਦਰ ਸਾਡੇ ਤੋੜੇ ਇਹਨਾਂ ਨੇ ਅਫਗਾਨੀਆਂ ਨੇ, ਧੀਆਂ ਦੀ ਰੇਪ ਕੀਤੇ, ਇੰਨਾ ਬੰਦਾ ਮੁਸਲਮਾਨ ਕਰਤਾ। ਤੁਸੀਂ ਸਾਲੇ ਉੱਥੇ ਜਿੰਨੇ ਮੰਦਰ ਸੀ ਉਹ ਉਹਨਾਂ ਨੇ ਆ ਹੁਣ ਤੋੜਤੇ ਨੇ, ਤਾਲਿਬਾਨ ਦੇ ਪਿੱਛੇ ਜੇ ਤੋੜੇ ਸੀਗੇ। ਤੁਸੀਂ ਤਾਂ ਉਹ ਬੇ ਬੇਗੈਰਤ ਕੌਮ ਹੋ, ਨਾ ਧਰਮ ਦੇ ਨਾ ਧੀਆਂ ਦੇ ਨਾ ਤੁਹਾਨੂੰ ਇੱਜ਼ਤ ਦਾ। ਪਰ ਰੌਲਾ ਬਣੂ ਛੇ ਸੌ ਸਾਲ ਤੁਹਾਡੇ ਤੇ ਹਮਲੇ ਕੀਤੇ ਜੋ ਸਾਡੇ ਤੇ ਉਹਨਾਂ ਨੇ ਰਾਜ ਕੀਤਾ। ਊਂ ਤਾਂ ਤੁਸੀਂ ਬੜਾ ਸਿੱਖਾਂ ਨੂੰ ਕਰਦੇ ਹੁੰਦੇ ਹੋ, ਤੂੰ ਯਾਦ ਕਰੋ ਤੁਹਾਰੇ ਗੁਰੂ ਨੂੰ ਕਿਸਨੇ ਮਾਰਿਆ ਥਾ, ਫਲਾਨ ਥਾ। ਭਾਈ ਫਿਰ ਤੁਸੀਂ ਤਾਂ ਜਵਾਈ ਬਣਾ ਕੇ ਬਿਠਾ ਲਏ। ਹੁਣ ਮੋਦੀ ਦਾ ਫੜੋ ਗੁਲਾਮਾ।
ਉਹ ਕਹਿੰਦਾ ਮੈਂ ਖਾਨ ਕਾ ਮੁੰਡਾ ਹੂੰ, ਪਠਾਨ ਕਾ ਮੁੰਡਾ ਹੂੰ। ਹੁਣ ਉਹ ਮੰਦਰ ਵੀ ਢਾਹ ਰਿਹਾ, ਹੁਣ ਤੁਹਾਡੀ ਆਵਾਜ਼ ਨਹੀਂ ਨਿਕਲਦੀ। ਉਹ ਤੁਹਾਨੂੰ ਧਰਮ ਧਰਮ ਕਰਕੇ ਉਹਨੇ ਬੇੜਾ ਗਰਕ ਕਰਤਾ। ਉਹੀ ਕੰਮ ਤੁਸੀਂ ਪੰਜਾਬ 'ਚ ਚਾਹੁੰਦੇ ਹੋ, ਜੋ ਭਈਆ ਗਾਂਦਾ ਉਹ ਵੜੀ ਜਾਂਦੇ ਹੋ। ਮੈਨੂੰ ਤਾਂ ਤੁਹਾਡਾ ਨਹੀਂ ਸਮਝ ਆਉਂਦਾ, ਜਦ ਸਾਰੇ ਭਾਰਤ 'ਚ ਲੱਗੇ ਨੇ, ਅਗਲਾ ਕੋਈ ਨਹੀਂ ਵੜਨ ਦੇ ਰਿਹਾ, ਫਿਰ ਤੁਸੀਂ ਆ ਭਈਆ ਵੜ ਰਹੇ ਹੋ। ਭਈਏ ਨਾਲ ਬੰਗਲਾਦੇਸ਼ੀ ਵੀ ਆ ਰਿਹਾ, ਰੋਹਿੰਗਿਆ ਵੀ ਆ ਰਿਹਾ। ਉਹ ਪੰਜਾਬੀ ਹਿੰਦੂਆਂ ਨੂੰ ਟਾਰਗੇਟ ਕਰਕੇ ਮੁਸਲਮਾਨ ਕਰ ਰਹੇ ਨੇ, ਉਹ ਉੱਧਰ ਸਿੱਖਾਂ ਨੂੰ ਈਸਾਈ ਕਰ ਰਹੇ ਨੇ। ਪੰਜਾਬ 'ਚ ਤਾਂ ਕੋਈ ਧਾਰਮਿਕ ਹਿੰਦੂ ਲੀਡਰ ਹੈ ਨਹੀਂ, ਜਿਹੜੇ ਹੈਗੇ ਆ ਉਹ ਸਾਰੇ ਟੁੱਕੜ ਵੋਚ ਨੇ, ਠੀਕ ਹੈ ਨਾ? ਕੋਈ ਪ੍ਰਚਾਰਕ ਹੈ ਕਿ ਹਾਂ ਧਰਮ ਪ੍ਰਚਾਰੀ ਕਰ ਲੇ। ਐਸਜੀਪੀਸੀ ਆ, ਉਹ ਦਿੱਲੀ ਦੇ ਟੁੱਕੜ ਵੋਚ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਉਦੋਂ ਸਿੱਖ ਈਸਾਈ ਹੋ ਰਹੇ। ਬਾਈ, ਇਕੱਲਾ ਧਰਮ ਨਹੀਂ ਬਦਲਿਆ ਜਾਂਦਾ, ਤੁਹਾਡੀ ਸਭ ਤੋਂ ਪਹਿਲਾਂ ਭਾਸ਼ਾ ਚੇਂਜ ਹੁੰਦੀ ਹੈ, ਤੁਹਾਡਾ ਵਿਰਸਾ ਜਾਂਦਾ, ਤੁਹਾਡੀ ਪੰਜਾਬ ਨਾਲ ਜਿਹੜਾ ਤੁਹਾਡਾ ਪਿਆਰ ਆ ਉਹ ਖਤਮ। ਜਾਂ ਤੁਹਾਡੀ ਭਾਸ਼ਾ ਮਰ ਗਈ, ਤੁਹਾਡਾ ਸਾਰਾ ਕੁਝ ਮਰ ਗਿਆ। ਉਹਦੀ ਪੰਜਾਬ ਨੂੰ ਸਾਰਾ ਠੇਕਾ ਪੰਜਾਬ ਦੇ ਗਲ ਦੇ ਰੱਖਿਆ। ਨਹੀਂ, ਦੇਸ਼ ਸਭ ਕਾ ਭਾਈ। ਹਿਮਾਚਲ ਟਾਈਮ ਕੀ ਹੋ ਜਾਂਦਾ, ਅਰੁਣਾਚਲ ਟਾਈਮ ਕੀ ਹੋ ਜਾਂਦਾ, ਰਾਜਸਥਾਨ ਟਾਈਮ ਕੀ ਹੋ ਜਾਂਦਾ? ਨਹੀਂ, ਉਹਨਾਂ ਦੇ ਸਰਕਾਰ ਦੇ ਲਾਉਣੇ, ਫਿਰ ਸਾਡੀ ਸਰਕਾਰ। ਤਾਂ ਹੀ ਕਹਿੰਦੇ ਆ ਬਾਈ, ਇਹ ਗੰਦ ਭਈਆ ਇਦਾਂ ਨਿਕਲਣਾ। ਸਾਡੇ ਕੋਲ ਇੱਕੋ ਇੱਕ ਹੱਲ ਆ ਖਾਲਿਸਤਾਨ ਦਾ। ਸਤੱਤਰ ਸਾਲ ਤੋਂ ਅਸੀਂ ਕਦੇ ਇਹ ਪੱਗ ਬੰਨ੍ਹ ਲਈ, ਕਦੇ ਉਹ ਪੱਗ ਬੰਨ੍ਹ ਲਈ, ਕਦੇ ਇਹਦਾ ਝੰਡਾ ਚੱਕ ਲਿਆ, ਕਦੇ ਉਹਦਾ ਝੰਡਾ ਚੱਕ ਲਿਆ। ਮਿਲਿਆ ਕੀ ਸਤੱਤਰ ਸਾਲ ਤੋਂ? ਆ ਟੁੱਕੜ ਵੋਚ ਲੱਗੇ ਨੇ ਸਰਕਾਰ ਦੇ ਇੱਥੇ। ਨਹੀਂ ਨਹੀਂ, ਖਾਲਿਸਤਾਨ ਨਾ ਬਣਾਓ ਜੀ, ਅਸੀਂ ਦੇਸ਼ ਨਹੀਂ ਟੁੱਟਣੇ ਦੇਂਗੇ। ਕਿਉਂ ਬਈ, ਅਸੀਂ ਠੇਕਾ ਲੈ ਰੱਖਿਆ? ਟੈਕਸ ਭਰਨ ਨੂੰ ਅਸੀਂ, ਲੜਨ ਨੂੰ ਅਸੀਂ, ਰੁਜ਼ਗਾਰ ਇਹਨੂੰ ਅਸੀਂ ਦਈਏ। ਸਾਡੇ ਬੱਚੇ ਬੇਰੋਜ਼ਗਾਰ ਹੋ ਕੇ ਮਜਬੂਰੀ 'ਚ ਬਾਹਰ ਜਾਂਦੇ ਨੇ, ਉੱਥੇ ਮਾਂ-ਬਾਪ ਰੋਂਦੇ, ਇੱਥੇ ਬੱਚਾ ਰੋਂਦਾ। ਪੰਜਾਬ ਦੀ ਮਾਵਾਂ ਨੇ ਪਤਾ ਨਹੀਂ ਕੀ ਕਸੂਰ ਕੀਤਾ। ਜਾਂ ਤਾਂ ਪੰਜਾਬ ਲਈ ਬੋਲੋ, ਜਾਂ ਤਾਂ ਜੇਲ੍ਹ ਨੇ ਜਾਂ ਮੌਤ ਹੈ, ਜਾਂ ਫਿਰ ਵਿਦੇਸ਼ਾਂ 'ਚ ਧੱਕੇ ਖਾ ਰਹੇ। ਤੁਸੀਂ ਬਾਈ ਆ ਤਿਰੰਗੀ ਲੀਰ ਦਾ ਖਹਿੜਾ ਛੱਡੋ, ਸਾਡੇ ਕੋਲ ਖਾਲਿਸਤਾਨ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ। ਜਿਸ ਹਿਸਾਬ ਨਾਲ ਭਈਏ ਬਾਈ, ਮੈਨੂੰ ਸੋ ਤੇਤੀ ਪਰਸੈਂਟ ਪਾਪੂਲੇਸ਼ਨ ਇਸ ਟਾਈਮ ਬਾਹਰੀ ਲੋਕਾਂ ਦੀ ਹੈ, ਹੋਰ ਤੁਸੀਂ ਕੀ ਭਾਲਦੇ ਹੋ? ਤੁਹਾਡਾ ਹਾਲ ਉਹ ਹੋ ਜਾਣਾ, ਤੁਸੀਂ ਕਿਸੇ ਬਾਰਡਰ ਤੇ ਟਾਈਮ ਕੱਢੋਗੇ। ਅੱਜ ਤੁਸੀਂ ਕਹਿ ਕੇ ਸਾਰ ਲੈਂਦੇ ਹੋ, ਗਾਲਾਂ ਕੱਢ ਕੇ ਸਾਰ ਲਓਗੇ, ਹਾਂ ਇਹ ਗੱਦਾਰ ਫਲਾਣਾ ਗੱਦਾਰ। ਕਦੇ ਸੋਚ ਕੇ ਤਾਂ ਦੇਖੋ ਕਿ ਬਣ ਕੀ ਰਿਹਾ। ਕਿੰਨੇ ਪੰਜਾਬੀ ਹਿੰਦੂ, ਪੰਜਾਬੀ ਸਿੱਖ ਮਾਰਤੇ ਇਹਨਾਂ ਨੇ ਭਈਆਂ ਨੇ, ਕਿੰਨੇ ਦੀ ਕਤਲੋਗਾਰਤ ਹੋਈ, ਕਿੰਨੇ ਬੱਚੇ ਕਿਡਨੈਪ ਹੋ ਗਏ, ਕਿੰਨੇ ਰੇਪ ਕਰਕੇ ਧੀਆਂ ਮਾਰਤੀਆਂ। ਤੁਸੀਂ ਬਸ ਲੱਗੇ ਰਹੋ, ਨਹੀਂ ਨਹੀਂ ਸਾਡੇ ਭਰਾ ਹਿੰਦੂ, ਹਿੰਦੂ ਭਰਾ। ਬਾਈ ਬਹੁਤ ਹੋ ਗਿਆ, ਬਸ ਕਰੋ। ਬਾਕੀ ਸਟੇਟਾਂ 'ਚ ਵੀ ਹਿੰਦੂ ਹੀ ਰਹਿੰਦੇ ਨੇ, ਕੋਈ ਨਹੀਂ ਵੜਨ ਦੇ ਕਿ ਤੁਹਾਡੇ ਹੀ ਬਾਹਲਾ ਕੀੜਾ, ਸਾਰਾ ਠੇਕਾ ਤੁਸੀਂ ਲੈ ਰੱਖਿਆ। ਬਾਈ ਜਾਗ ਜੋ, ਨਹੀਂ ਇਹ ਪੰਜਾਬ ਤਬਾਹ ਹੋ ਜਾਣਾ। ਨਾ ਧਰਮ ਬਚਣਾ, ਨਾ ਤੁਹਾਡਾ ਵਿਰਸਾ ਬਚਣਾ, ਨਾ ਤੁਹਾਨੂੰ ਪਿੱਛੋਂ ਪਿਛੋਕੜ ਕੋਈ ਬਚਣਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਦੱਸ ਸਕੋ ਤੁਸੀਂ ਕਿੱਥੋਂ ਆਏ ਹੋ। ਤੁਹਾਡੇ ਆਧਾਰ ਕਾਰਡ ਕੈਂਸਲ ਹੋ ਜਾਣੇ, ਵੋਟਰ ਕਾਰਡ ਕੈਂਸਲ, ਤੁਹਾਡੇ ਕੋਲ ਕੱਖ ਨਹੀਂ ਰਹਿਣਾ। ਛੱਡ ਦੋ ਇਹ ਚਪੜੀ ਚੱਟ ਵਾਲਾ ਕੰਮ, ਬਚਾ ਲਓ ਪੰਜਾਬ। ਤੁਹਾਡੇ ਨਾਲ ਚੰਗੇ ਉਹਨੇ ਕਹਿੰਦਾ ਝਾਰਖੰਡ ਵਾਲੇ, ਛੱਤੀਸਗੜ੍ਹ ਵਾਲੇ ਲੜ ਤਾਂ ਰਹੇ ਨੇ ਸਰਕਾਰ ਦੇ ਖਿਲਾਫ, ਤੁਸੀਂ ਤਾਂ ਬੋਲਦੇ ਹੀ ਕੱਖ ਨਹੀਂ।
ਮਾੜਾ ਮੋਟਾ ਨਾ ਗੈਰਤ ਜਿਹੜੀ ਜੇ ਕੋਈ ਬਚੀ ਹੈ ਨਾ, ਤਾਂ ਮਾਰ ਲਓ ਹੱਥ, ਇਹ ਚੱਪਣੀ 'ਚ ਮੂੰਹ ਦੇ ਕੇ ਡੋਬ ਕੇ ਮਰ ਜਾਓ ਕਿ ਤੁਸੀਂ ਆਪਣਾ ਜੇ ਪੰਜਾਬੀ ਕਹੋ। ਪੰਜਾਬ ਬਚਾ ਲਓ ਬਈ, ਬਚਾ ਲਓ। ਸਾਡੇ ਕੋਲ ਖਾਲਿਸਤਾਨ ਤੋਂ ਸਿਵਾਏ ਕੋਈ ਹੱਲ ਨਹੀਂ। ਬਹੁਤ ਹੋ ਗਿਆ ਪਾਰਟੀਆਂ ਬੂਟੀਆਂ ਵਾਲਾ, ਕੋਈ ਫਾਇਦਾ ਨਹੀਂ ਹੈਗਾ। ਜੈ ਸੀਤਾਰਾਮ, ਵਾਹਿਗੁਰੂ ਜੀ ਕਾ ਖਾਲਸਾ ਦੀ ਫਤਿਹ।